ਹਾਂ, ਅੱਜ ਅਸੀਂ ਜਿਸ ਇਤਿਹਾਸਿਕ ਸਥਾਨ ਤੇ ਖੜੇ ਹਾਂ, ਇਹ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ।
ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੇ ਪਤਨੀ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਸਾਹਿਬ ਵੱਲੋਂ ਪੁੱਤਰ ਦੀ ਦਾਤ ਬਖਸ਼ੀ ਗਈ ਸੀ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਦੇ ਘਰ ਸੰਤਾਨ ਪੈਦਾ ਨਾ ਹੋਵੇ ਤਾਂ ਪਤੀ ਪਤਨੀ ਇੱਥੇ ਮਿੱਸੇ ਪ੍ਰਸ਼ਾਦੇ ਅਤੇ ਪਿਆਜ਼ ਲੈ ਕੇ ਆਉਣ ਤਾਂ ਉਹਨਾਂ ਨੂੰ ਸੰਤਾਨ ਦੀ ਦਾਤ ਬਖਸ਼ਿਸ਼ ਹੁੰਦੀ ਹੈ।
ਬਾਬਾ ਬੁੱਢਾ ਸਾਹਿਬ ਜੀ ਦੀ ਜੋ ਮੰਨਤਾ ਹੈ ਕਿ ਉਹਨਾਂ ਨੂੰ ਪੁੱਤਰਾਂ ਦੇ ਦਾਨੀ ਕਿਹਾ ਜਾਂਦਾ, ਤੇ ਇੱਥੇ ਅਰਦਾਸ ਇਹੀ ਕਰਨਾ ਹੈ ਕਿ ਪਰਮਾਤਮਾ ਸਾਨੂੰ ਜੋ ਵੀ ਦੇ, ਚਾਹੇ ਧੀ ਹੋਵੇ ਪੁੱਤ ਹੋਵੇ, ਜੋ ਪਰਮਾਤਮਾ ਜੀ ਆ, ਅਸੀਂ ਉਹਦੀ ਹਮੇਸ਼ਾ ਸਾਂਭ ਸੰਭਾਲ ਕਰੀਏ।
ਅੱਜ ਅਸੀਂ ਆਏ ਹਾਂ ਇੱਕ ਬੱਚੇ ਦੀ ਦਾਤ ਵਾਸਤੇ। ਦੇਖੋ ਹੁਣ ਕਦੋਂ ਆਉਂਦਾ ਸਾਡੀ ਜ਼ਿੰਦਗੀ ਵਿੱਚ, ਤੁਹਾਨੂੰ ਬਹੁਤ ਵਧੀਆ ਲੱਗਦਾ ਵਾ।
ਇੱਥੇ ਆ ਕੇ ਸਾਨੂੰ ਬਹੁਤ ਚੰਗਾ ਲੱਗਾ, ਕਿਉਂਕਿ ਇੱਥੇ ਸਿਰਫ ਪੁੱਤਾਂ ਦੀ ਬਖਸ਼ਿਸ਼ ਨਹੀਂ ਹੁੰਦੀ, ਇੱਥੇ ਧੀਆਂ ਦੀ ਵੀ ਹੁੰਦੀ ਹੈ ਔਰ ਬਾਕੀ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਸਾਡੀ ਤੇ ਡੈਫੀਨੇਟਲੀ ਪੂਰਾ ਪੂਰੀ ਹੋਈ ਹੈ। ਇਹਦਾ ਨਾਮ ਵੀ ਅਸੀਂ ਮਨ ਰੀਝ ਰੱਖਿਆ ਹੈ, ਕਿਉਂਕਿ ਰੀਝ ਮੰਗੀ ਸੀ ਤੇ ਮਿਲ ਗਈ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੇ ਇਤਿਹਾਸਿਕ ਸਥਾਨ ਦੇ ਉਹ ਇਤਿਹਾਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੁੱਤਰਾਂ ਤੇ ਧੀਆਂ ਦੀ ਦਾਤ ਬਖਸ਼ੀ ਜਾਂਦੀ ਹੈ। ਜੀ ਹਾਂ, ਅੱਜ ਅਸੀਂ ਜਿਸ ਇਤਿਹਾਸਿਕ ਸਥਾਨ ਤੇ ਖੜੇ ਹਾਂ, ਇਹ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਹੈ, ਜਿੱਥੇ ਕਿ ਤੁਹਾਨੂੰ ਅੱਜ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ, ਇੱਥੋਂ ਦੇ ਇਤਿਹਾਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ ਤੇ ਨਾਲ ਦੇ ਨਾਲ ਦੇ ਸਰੋਵਰ ਵੀ ਤੁਹਾਨੂੰ ਦਿਖਾਵਾਂਗੇ। ਤੇ ਅੱਜ ਬਣੇ ਰਹੋ ਸਾਡੇ ਇਸ ਵੀਡੀਓ ਦੇ ਨਾਲ। ਵੀ ਸੰਗਤ ਦੂਰੋਂ ਦੂਰੋਂ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਹਨ। ਸਭ ਤੋਂ ਪਹਿਲਾਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਨ ਤੇ ਦੂਰੋਂ ਦੂਰੋਂ ਜਿਹੜੇ ਵੀ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਪਣੀ ਮੰਗੀ ਮੁਰਾਦ ਨੂੰ ਪੂਰਾ ਕਰਨ ਲਈ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਨੇ, ਇਸ ਗੁਰਦੁਆਰੇ ਬਾਬਾ ਬੁੱਢਾ ਸਾਹਿਬ ਜੀ ਦੇ ਆ ਕੇ ਆਪਣੇ ਦਾਤ ਯਾਨੀ ਕਿ ਧੀ ਤੇ ਪੁੱਤਰ ਦੀ ਬਖਸ਼ਿਸ਼ ਦੇ ਲਈ ਇੱਥੇ ਆ ਕੇ ਅਰਦਾਸ ਕਰਵਾਉਂਦੇ ਨੇ ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਜਾਂਦੇ ਹਨ।
ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ, ਜੋ ਬੀੜ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਹ ਉਹ ਸਥਾਨ ਹੈ ਜਿੱਥੇ ਬਾਬਾ ਬੁੱਢਾ ਜੀ ਨੇ ਆਪਣੇ ਜੀਵਨ ਦਾ ਕਾਫੀ ਸਮਾਂ ਗੁਜ਼ਾਰਿਆ। ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਉਹਨਾਂ ਦੇ ਪਤਨੀ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਸਾਹਿਬ ਵੱਲੋਂ ਪੁੱਤਰ ਦੀ ਦਾਤ ਬਖਸ਼ੀ ਗਈ ਸੀ, ਜੋ ਬਾਅਦ ਵਿੱਚ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਨਾਲ ਜਾਣੇ ਗਏ। ਇਤਿਹਾਸ ਮੁਤਾਬਿਕ ਬਾਬਾ ਬੁੱਢਾ ਸਾਹਿਬ ਜੀ ਇੱਥੇ ਅੰਮ੍ਰਿਤਸਰ ਤੋਂ ਬਾਹਰ ਜੰਗਲਾਂ ਵਿੱਚ ਰਹਿੰਦੇ ਸਨ। ਕਈ ਸਾਲਾਂ ਤੱਕ ਬੇਔਲਾਦ ਹੋਣ ਕਾਰਨ ਗੁਰੂ ਅਰਜਨ ਦੇਵ ਜੀ ਦੇ ਪਤਨੀ ਮਾਤਾ ਗੰਗਾ ਜੀ ਕਾਫੀ ਬੇਚੈਨ ਰਹਿੰਦੇ ਸਨ। ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਤੋਂ ਆਸ਼ੀਰਵਾਦ ਲੈਣ ਦਾ ਫੈਸਲਾ ਲਿਆ।
ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਖਾਣ ਲਈ ਕਾਫੀ ਸਾਰੇ ਸੁਆਦਲੇ ਪਦਾਰਥ ਭੇਂਟ ਕੀਤੇ, ਪਰ ਬਾਬਾ ਜੀ ਨੇ ਭੋਜਨ ਲੈਣ ਤੋਂ ਇਨਕਾਰ ਕਰ ਦਿੱਤਾ। ਬਾਅਦ ਵਿੱਚ ਮਾਤਾ ਜੀ ਨੇ ਖੁਦ ਮਿੱਸੇ ਪ੍ਰਸ਼ਾਦੇ ਅਤੇ ਪਿਆਜ਼ ਤਿਆਰ ਕੀਤਾ ਅਤੇ ਬਾਬਾ ਜੀ ਦੇ ਦਰਸ਼ਨ ਕੀਤੇ। ਬਾਬਾ ਬੁੱਢਾ ਸਾਹਿਬ ਜੀ ਨੇ ਮਾਤਾ ਗੰਗਾ ਜੀ ਨੂੰ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਬਾਬਾ ਬੁੱਢਾ ਸਾਹਿਬ ਜੀ ਦਾ ਆਸ਼ੀਰਵਾਦ ਅੱਜ ਵੀ ਉਸੇ ਤਰ੍ਹਾਂ ਸੰਗਤਾਂ ਉੱਪਰ ਵਰਤਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਦੇ ਘਰ ਸੰਤਾਨ ਪੈਦਾ ਨਾ ਹੋਵੇ ਤਾਂ ਪਤੀ ਪਤਨੀ ਇੱਥੇ ਮਿੱਸੇ ਪ੍ਰਸ਼ਾਦੇ ਅਤੇ ਪਿਆਜ਼ ਲੈ ਕੇ ਆਉਣ ਤਾਂ ਉਹਨਾਂ ਨੂੰ ਸੰਤਾਨ ਦੀ ਦਾਤ ਬਖਸ਼ਿਸ਼ ਹੁੰਦੀ ਹੈ। ਇਹੀ ਕਾਰਨ ਹੈ ਕਿ ਕਾਫੀ ਸਾਰੀਆਂ ਨਵ ਵਿਆਹੀਆਂ ਜੋੜੀਆਂ ਇੱਥੇ ਬਾਬਾ ਬੁੱਢਾ ਸਾਹਿਬ ਜੀ ਤੋਂ ਆਸ਼ੀਰਵਾਦ ਲੈਣ ਆਉਂਦੀਆਂ ਨੇ।
ਇੱਥੇ ਆ ਕੇ ਨਾ ਮੈਨੂੰ ਬਹੁਤ ਵਧੀਆ ਲੱਗਦਾ ਗੁਰਦੁਆਰਾ ਸਾਹਿਬ ਆ ਕੇ। ਮੈਂ ਬਚਪਨ ਤੋਂ ਹੀ ਇੱਥੇ ਆ ਰਹੀ ਹਾਂ ਅਤੇ ਮੈਨੂੰ ਇੱਥੇ ਬਹੁਤ ਵਧੀਆ ਲੱਗਦਾ ਵਾ। ਅੱਜ ਅਸੀਂ ਆਏ ਹਾਂ ਇੱਕ ਬੱਚੇ ਦੀ ਦਾਤ ਵਾਸਤੇ। ਦੇਖੋ ਹੁਣ ਕਦੋਂ ਆਉਂਦਾ ਸਾਡੀ ਜ਼ਿੰਦਗੀ ਵਿੱਚ, ਤੁਹਾਨੂੰ ਬਹੁਤ ਵਧੀਆ ਲੱਗਦਾ ਵਾ।
ਬੁੱਢਾ ਸਾਹਿਬ ਜੀ ਦੀ ਮਾਨਤਾ ਹੈ ਕਿ ਇੱਥੇ ਜਿਹੜੇ ਧੀ ਤੇ ਪੁੱਤਰ ਦੀ ਅਰਦਾਸ, ਦਾਤ ਦੀ ਅਰਦਾਸ ਕੀਤੀ ਜਾਂਦੀ ਹੈ, ਤੇ ਅਸੀਂ ਤੁਹਾਡੇ ਤੋਂ ਹੀ ਪੁੱਛਣਾ ਚਾਹੁੰਦੇ ਕਿਉਂਕਿ ਤੁਸੀਂ ਨੱਬੇ ਜੋੜੇ ਲੱਗ ਰਹੇ ਹੋ, ਤਾਂ ਤੁਸੀਂ ਅੱਜ ਆਏ ਹੋ, ਅਰਦਾਸ ਕਰਵਾਈ ਹੈ, ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਅਸੀਂ ਇਹ ਦੱਸਣਾ ਚਾਹੁੰਦੇ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਜੋ ਮੰਨਤਾ ਹੈ ਕਿ ਉਹਨਾਂ ਨੂੰ ਪੁੱਤਰਾਂ ਦੇ ਦਾਨੀ ਕਿਹਾ ਜਾਂਦਾ, ਪਰ ਇਹਦੇ ਵਿੱਚ ਇਹ ਵੀ ਸੱਚਾਈ ਹੈ ਕਿ ਧੀ ਹੋਵੇ ਪੁੱਤ ਹੋਵੇ, ਅਤੇ ਬਾਬਾ ਜੀ ਨੇ ਕਦੇ ਇਹ ਨਹੀਂ ਕਿਹਾ ਕਿ ਸਿਰਫ ਪੁੱਤ ਹੀ ਦੇਣਾ, ਰੱਬ ਦਾ ਜੀਅ ਹੈ, ਹਰੇਕ ਨੂੰ ਮਿਲਣਾ ਚਾਹੀਦਾ। ਅਤੇ ਇੱਥੇ ਅਰਦਾਸ ਇਹੀ ਕਰਨਾ ਹੈ ਕਿ ਪਰਮਾਤਮਾ ਸਾਨੂੰ ਜੋ ਵੀ ਦੇ, ਚਾਹੇ ਧੀ ਹੋਵੇ ਪੁੱਤ ਹੋਵੇ, ਜੋ ਪਰਮਾਤਮਾ ਜੀ ਹੈ, ਅਸੀਂ ਉਹਦੀ ਹਮੇਸ਼ਾ ਸਾਂਭ ਸੰਭਾਲ ਕਰੀਏ, ਉਹਦੀ ਤਰੱਕੀ ਲਈ ਅਰਦਾਸ ਕਰੀਏ, ਵੱਡੀ ਉਮਰ ਦੀ ਅਰਦਾਸ ਕਰੀਏ।
ਵੈਸੇ ਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਤਰਾਂ ਦੇ ਦਾਨੀ ਕਿਹਾ ਜਾਂਦਾ ਹੈ, ਪਰ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੋਂ ਧੀਆਂ ਦੀ ਦਾਤ ਵੀ ਪ੍ਰਾਪਤ ਹੁੰਦੀ ਹੈ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਇੱਥੇ ਆ ਕੇ ਸਾਨੂੰ ਬਹੁਤ ਚੰਗਾ ਲੱਗਾ ਕਿਉਂਕਿ ਇੱਥੇ ਸਿਰਫ ਪੁੱਤਾਂ ਦੀ ਬਖਸ਼ਿਸ਼ ਨਹੀਂ ਹੁੰਦੀ, ਇੱਥੇ ਧੀਆਂ ਦੀ ਵੀ ਹੁੰਦੀ ਹੈ ਔਰ ਬਾਕੀ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਤੇ ਸਾਡੀ ਤੇ ਡੈਫੀਨੇਟਲੀ ਪੂਰਾ ਪੂਰੀ ਹੋਈ ਹੈ। ਇਹਦਾ ਨਾਮ ਵੀ ਅਸੀਂ ਮਨ ਰੀਝ ਰੱਖਿਆ ਹੈ ਕਿਉਂਕਿ ਰੀਝ ਮੰਗੀ ਸੀ ਤੇ ਮਿਲ ਗਈ ਹੈ।
ਐਕਚੁਅਲੀ ਫਸਟ ਟਾਈਮ ਕੋਵਿਡ ਸੀਗਾ ਜਦੋਂ ਇਹ ਹੋਣ ਵਾਲੀ ਸੀ ਤੇ ਉਦੋਂ ਸਾਨੂੰ ਆਉਣਾ ਸੀ, ਬਟ ਅਸੀਂ ਆ ਨਹੀਂ ਪਾਏ ਸੀ। ਤੇ ਜਸਟ ਅਸੀਂ ਅ, ਮੈਂ ਤਾਂ ਪ੍ਰੇ ਕੀਤਾ ਸੀ ਕਿ ਜੇ ਹੋ ਜੂਗੀ ਤੇ ਫਿਰ ਜਾਵਾਂਗੇ, ਤੇ ਫਿਰ ਇਹ ਹੋਈ ਤੇ ਫਿਰ ਅਸੀਂ ਆਏ। ਤੇ ਇਸ ਵਾਰੀ ਇੱਦਾਂ ਹੈ ਕਿ ਨਹੀਂ, ਅਸੀਂ ਪਹਿਲੋਂ ਵੀ ਜਾ ਕੇ ਮੱਥਾ ਟੇਕ ਕੇ ਆਵਾਂਗੇ and all. I am happy, ਇੱਥੇ ਆ ਕੇ ਬਹੁਤ ਚੰਗਾ ਲੱਗਦਾ ਹੈ ਐਕਚੁਅਲੀ। ਅਸੀਂ
ਇਹ ਸੈਕਿੰਡ ਟਾਈਮ ਹੈ।
ਫਸਟ ਟਾਈਮ ਜਦੋਂ ਹੋਈ ਸੀ ਉਦੋਂ ਫਿਰ ਡੇਢ ਸਾਲ ਬਾਅਦ ਲੈ ਕੇ ਆਏ ਸੀ, ਫਿਰ ਸੈਕਿੰਡ ਟਾਈਮ ਫੇਰ ਲੈ ਕੇ ਆਏ ਹਾਂ। ਹੁਣ ਦੇਖੋ ਅੱਗੇ।
ਸਾਡੇ ਲਈ ਪੋਸੀਬਲ ਨਹੀਂ ਹੁੰਦਾ, ਬਹੁਤ ਦੂਰ ਆ, because ਅਸੀਂ ਪੂਨੇ ਤੋਂ ਆਉਂਦੇ ਆ,
ਪੂਨੇ ਤੋਂ ਆਉਂਦੇ।
ਜੀ।
ਤਾਂ ਸਾਡੇ ਲਈ ਪੋਸੀਬਲ ਨਹੀਂ ਆ ਬਾਰ-ਬਾਰ ਆਉਣਾ, ਬਟ ਇੱਦਾਂ ਲੱਗਦਾ ਇੱਥੇ ਆਓ ਤੇ ਕਿ ਨਹੀਂ ਯਾਰ, ਹਾਂ, ਬਹੁਤ ਜ਼ਿਆਦਾ।
ਆਪਣਾ ਘਰ ਮਹਿਸੂਸ
Thank you. Please subscribe
Please subscribe Bhullar T V.
Bhullar T V.
Baba Buddha Sahib ji ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਯੋਗਦਾਨ ਹੈ। ਬਾਬਾ ਬੁੱਢਾ ਸਾਹਿਬ ਜੀ ਉਹ ਮਹਾਨ ਸਿੱਖ ਹਨ ਜਿਨ੍ਹਾਂ ਨੂੰ ਸੱਤ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਜਿਨ੍ਹਾਂ ਵਿੱਚੋਂ ਤਿੰਨ ਗੁਰੂ ਸਾਹਿਬਾਨਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੀ ਗੋਦ ਵਿੱਚ ਬਿਠਾ ਕੇ ਖਿਡਾਇਆ ਵੀ ਹੈ। ਇਤਿਹਾਸ ਮੁਤਾਬਿਕ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਸਾਹਿਬ ਦੀ ਉਸਾਰੀ ਕਰਨ ਸਮੇਂ ਪਹਿਲਾ ਟੱਕ ਬਾਬਾ ਬੁੱਢਾ ਸਾਹਿਬ ਜੀ ਤੋਂ ਲਗਵਾਇਆ ਸੀ। ਕਵੀ ਸੰਤੋਖ ਸਿੰਘ ਜੀ ਦੇ ਮੁਤਾਬਿਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਸਮੇਂ ਪੰਜਵੇਂ ਗੁਰਾਂ ਨੇ ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਕਰਵਾਈ ਸੀ। ਬਾਬਾ ਬੁੱਢਾ ਸਾਹਿਬ ਜੀ ਨੂੰ ਸਿੱਖ ਕੌਮ ਦੇ ਪਹਿਲੇ ਗ੍ਰੰਥੀ ਹੋਣ ਦਾ ਸੁਭਾਗ ਵੀ ਪ੍ਰਾਪਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ bhullar TV ਦੇ ਮਾਧਿਅਮ ਰਾਹੀਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਬਾਬਤ ਸੰਖੇਪ ਵਿੱਚ ਜਾਣ ਲੈਣਾ ਜ਼ਰੂਰੀ ਹੈ। ਬਾਬਾ ਬੁੱਢਾ ਸਾਹਿਬ ਜੀ ਉਹ ਸਾਡੇ ਸਿੱਖ ਇਤਿਹਾਸ ਦੇ ਧਰੂਵੀ ਤਾਰੇ ਨੇ, ਜਿਨ੍ਹਾਂ ਦਾ ਜਨਮ ਪਿੰਡ ਕੱਥੂ ਨੰਗਲ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਅਤੀ ਸਨਮਾਨਯੋਗ ਬਾਬਾ ਸੁੱਗਾ ਰੰਧਾਵਾ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਸੰਨ ਪੰਦਰਾਂ ਸੌ ਛੇ ਦੇ ਵਿੱਚ ਹੋਇਆ ਸੀ। ਇਹ ਪਹਿਲੇ ਮਿਲਾਪ ਸਮੇਂ ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਦੇ ਪਾਸੋਂ ਸਿੱਖੀ ਦੀ ਦਾਤ ਪ੍ਰਾਪਤ ਕਰਦੇ ਨੇ ਔਰ ਗੁਰੂ ਨਾਨਕ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਅਸੀਸ ਦਿੱਤੀ ਸੀ, ਬੁੱਢਾ ਤੈਥੋਂ ਓਹਲੇ ਨਾ ਹੋਸਾਂ। ਔਰ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣਾ ਜੀ ਬਲਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਿਆਈ ਦੀ ਦਾਤ ਸੌਂਪੀ ਤੇ ਉਸ ਵੇਲੇ ਬਾਬਾ ਬੁੱਢਾ ਜੀ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਸ ਤਰ੍ਹਾਂ ਦੂਸਰੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਹ ਪਹਿਲੇ ਸਿੱਖ ਨੇ ਜਿਨ੍ਹਾਂ ਨੂੰ ਅੱਠ ਗੁਰੂ ਸਾਹਿਬਾਨ ਦੇ ਸਰੀਰਕ ਰੂਪ ਦੇ ਵਿੱਚ ਦੀਦਾਰ ਕਰਨ ਦਾ ਅਵਸਰ ਮਿਲਿਆ ਸੀ, ਜਿਵੇਂ ਪਹਿਲੀਆਂ ਛੇ ਪਾਤਸ਼ਾਹੀਆਂ ਤੇ ਸੱਤਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਅੱਠਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਵੀ ਸੁਭਾਗ ਪ੍ਰਾਪਤ ਹੋਇਆ ਕਿ ਉਹਨਾਂ ਨੇ ਤਿੰਨ ਗੁਰੂ ਸਾਹਿਬਾਨ ਨੂੰ ਆਪਣੀ ਗੋਦ ਵਿੱਚ ਲੈ ਕੇ ਖਡਾਇਆ ਵੀ, ਜਿਵੇਂ ਕਿ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਤਥਾ ਗੁਰੂ ਤੇਗ ਬਹਾਦਰ ਸਾਹਿਬ ਜੀ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਉੱਪਰ ਅਪਾਰ ਬਖਸ਼ਿਸ਼ਾਂ ਹੋਈਆਂ ਗੁਰੂ ਘਰ ਦੀਆਂ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਗੋਬਿੰਦਵਾਲ ਗੋਬਿੰਦਪੁਰੀ ਸਾਹਿਬ ਜਲਣ ਤੀਰ ਬਿਪਾਸ ਬਣਾਇਓ ਤੇ ਬਾਉਲੀ ਸਾਹਿਬ ਦੀ ਖੁਦਵਾਈ ਆਰੰਭ ਕਰਨ ਸਮੇਂ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲਾ ਟੱਕ ਲਗਾਉਣ ਦਾ ਅਵਸਰ ਪ੍ਰਾਪਤ ਹੋਇਆ ਸੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਪਿਆਰੇ ਸਿੱਖ ਸ਼੍ਰੀ ਰਾਮਦਾਸ ਜੀ, ਜੋ ਬਾਅਦ ਵਿੱਚ ਸਾਡੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਬਣਦੇ ਨੇ, ਉਹਨਾਂ ਨੂੰ ਜਦੋਂ ਅੰਮ੍ਰਿਤਸਰ ਦੀ ਮੋੜੀ ਕੱਢਣ ਵਾਸਤੇ ਭੇਜਿਆ ਤੇ ਇੱਕ ਨੇਕ ਸਲਾਹਕਾਰ ਵਜੋਂ ਨਾਲ ਜਾਣ ਵਾਲੇ ਪਹਿਲੇ ਸਿੱਖ ਹਨ ਬਾਬਾ ਬੁੱਢਾ ਜੀ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਜਿਹੜੀ ਸੀ ਉਹ ਆਰੰਭ ਕੀਤੀ ਤੇ ਕਵੀ ਸੰਤੋਖ ਸਿੰਘ ਜੀ ਦੇ ਮੁਤਾਬਕ ਸਤਿਗੁਰਾਂ ਨੇ ਬਾਬਾ ਬੁੱਢਾ ਜੀ ਦੇ ਪਾਸੋਂ ਅਰਦਾਸ ਕਰਨ ਦੀ ਸੇਵਾ ਲਈ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਗਤ ਜਲੰਦੇ ਨੂੰ ਠਾਰਨ ਵਾਸਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕੀਤੀ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਪਾਸੋਂ ਲਿਖਾਰੀ ਦੀ ਸੇਵਾ ਲੈ ਕੇ, ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲਾ ਪਾਵਨ ਪ੍ਰਕਾਸ਼ ਹੋਇਆ। ਉਸ ਸਮੇਂ ਇਸ ਮਹਾਨ ਗ੍ਰੰਥ ਦੇ ਮਹਾਨ ਪਹਿਲੇ ਗ੍ਰੰਥੀ ਬਣਨ ਦਾ ਸੁਭਾਗ ਪ੍ਰਾਪਤ ਕਰਨ ਵਾਲੇ ਨੇ ਬਾਬਾ ਬੁੱਢਾ ਸਾਹਿਬ ਜੀ। ਸੋ ਇਸੇ ਤਰ੍ਹਾਂ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਸੰਤਾਨ ਨਹੀਂ ਸੀ ਤੇ ਮਾਤਾ ਗੰਗਾ ਜੀ ਨੂੰ ਕਈ ਵਾਰ ਆਪਣੀ ਜਠਾਣੀ ਦੇ ਕੜਵੇ ਬੋਲ ਸੁਣਨੇ ਪੈਂਦੇ ਸੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਸ੍ਰੀ ਗੰਗਾ ਜੀ ਫਿਕਰ ਨਾ ਕਰੋ ਔਰ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ, ਭਗਵਾਨ ਵਾਹਿਗੁਰੂ ਅਕਾਲ ਪੁਰਖ ਦੇ ਹਜ਼ੂਰ ਅਰਜ਼ ਕਰਿਆ ਕਰੋ। ਬਾਬਾ ਬੁੱਢਾ ਸਾਹਿਬ ਜੀ ਵਰਗੇ ਐਸੇ ਪੂਰਨ ਗੁਰਸਿੱਖ ਜਿਹੜੇ ਗੁਰੂ ਨਾਨਕ ਦੀ ਰਹਿਮਤ ਦੇ ਪਾਤਰ ਬਣੇ ਨੇ, ਉਹਨਾਂ ਦੀ ਹੋਰ ਵੀ ਤਵੱਜੋ ਨਾਲ ਸੇਵਾ ਕਰਿਆ ਕਰੋ, ਕਿਉਂਕਿ ਮਾਤਾ ਗੰਗਾ ਜੀ ਪਹਿਲਾਂ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦਾ ਸਹਿਯੋਗ ਕਰਦਿਆਂ ਹੋਇਆਂ, ਸੰਗਤ ਕਰਦਿਆਂ ਹੋਇਆਂ ਸੰਗਤ ਦੀ ਸੇਵਾ ਕਰਦੇ ਸੀ। ਸੋ ਉਸ ਸਮੇਂ ਜਦੋਂ ਮਾਤਾ ਗੰਗਾ ਜੀ ਬਾਬੇ ਬੁੱਢੇ ਦੀ ਬੀੜ ਆਏ, ਜਿਸ ਸਥਾਨ ਦੇ ਤੁਸੀਂ ਦਰਸ਼ਨ ਦੀਦਾਰ ਕਰ ਰਹੇ ਹੋ, ਇੱਥੇ ਬਾਬਾ ਬੁੱਢਾ ਜੀ ਰਹਿੰਦੇ ਸੀ। ਇੱਥੇ ਇੱਕ ਛੋਟਾ ਜੰਗਲ ਸੀ ਜਿਹਨੂੰ ਬੀੜ ਆਖਿਆ ਜਾਂਦਾ ਹੈ ਤੇ ਬਾਬਾ ਬੁੱਢਾ ਜੀ ਦੇ ਇੱਥੇ ਰਹਿਣ ਕਰਕੇ ਤਿੱਥੋਂ ਦਾ ਨਾਂ ਪੈ ਗਿਆ ਬਾਬੇ ਬੁੱਢੇ ਦੀ ਬੀੜ। ਔਰ ਜਦੋਂ ਮਾਤਾ ਗੰਗਾ ਜੀ ਆਏ ਤੇ ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਔਰ ਛਕਣ ਤੋਂ ਬਾਅਦ ਵੀ ਅਰਦਾਸ ਕੀਤੀ, ਸਭ ਤੁਧੇ ਥਾਵ ਮੰਗਦੇ ਨਿਤ ਕਰ ਅਰਦਾਸ। ਔਰ ਨਾਲ ਹੀ ਮਾਤਾ ਜੀ ਨੂੰ ਬੜੇ ਕੌਨਫੀਡੈਂਸ ਨਾਲ ਇਹ ਗੱਲ ਕਹੀ ਸੀ ਕਿ ਤੁਮਰੇ ਗ੍ਰਹਿ ਪ੍ਰਗਟੇਗਾ ਜੋਧਾ, ਜਾ ਕੋ ਬਲ ਗੁਣ ਕਿਨੂ ਨਾ ਸੋਧਾ। ਯਾਦ ਰਹੇ ਕਿ ਮਾਤਾ ਗੰਗਾ ਜੀ ਸੰਨ ਪੰਦਰਾਂ ਸੌ ਚੁਰਾਨਵੇਂ ਦੇ ਵਿੱਚ ਅਸ, ਇਸ ਅਸਥਾਨ ਤੇ ਆਏ ਸੀ ਔਰ ਜਦੋਂ ਅਰਦਾਸ ਹੋਈ, ਅਰਦਾਸ ਸੁਣੀ ਦਾਤਾਰ ਪ੍ਰਭ ਹੋਏ ਕਿਰਪਾਲ, ਤੇ ਅਗਲੇ ਹੀ ਸਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਮਾਤਾ ਗੰਗਾ ਜੀ ਦੀ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਜਦੋਂ ਬਾਬਾ ਬੁੱਢਾ ਸਾਹਿਬ ਜੀ ਇਸ ਨਵ ਜਨਮੇ ਬਾਲ ਦੇ ਦੀਦਾਰ ਕਰਨ ਗੁਰੂ ਕੀ ਵਡਾਲੀ ਗਏ ਤੇ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਜਦੋਂ ਮਾਤਾ ਗੰਗਾ ਜੀ ਆਪਣੇ ਲਾਡਲੇ ਪੁੱਤਰ ਨੂੰ ਸੋਹਣੇ ਪੋਤੜਿਆਂ ਵਿੱਚ ਵਲੇਟ ਕੇ ਲਿਆਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਦੀਦਾਰ ਕੀਤੀ ਤੇ ਨਾਲ ਹੀ ਗੁਰੂ ਦੇ ਹੁਕਮ ਨੂੰ ਮੰਨਦਿਆਂ ਨਾਮਕਰਨ ਕੀਤਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮ ਬਾਬਾ ਬੁੱਢਾ ਜੀ ਨੇ ਰੱਖਿਆ ਸੀ।
ਔਰ ਜਦੋਂ ਪੜ੍ਹਨ ਲਿਖਣ ਦੇ ਯੋਗ ਹੋਏ, ਉਦੋਂ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਨਾਂ ਦੀ ਹੀ ਸਿਲੈਕਸ਼ਨ ਕੀਤੀ ਸੀ ਕਿ ਇਹੀ ਸ੍ਰੀ ਹਰਗੋਬਿੰਦ ਨੂੰ ਵਧੀਆ ਜਿਹੜਾ ਅੱਖਰੀ ਬੋਧ ਕਰਵਾ ਸਕਦੇ ਨੇ ਔਰ ਸ਼ਾਸਤਰ ਵਿੱਦਿਆ ਦੇ ਵਿੱਚ ਸਿਖਲਾਈ ਦੀ ਮੁਹਾਰਤ ਦੇ ਸਕਦੇ ਨੇ। ਸੋ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਉੱਪਰ ਬੇਅੰਤ ਬਖਸ਼ਿਸ਼ਾਂ ਜਿਹੜੀਆਂ ਵਰਤੀਆਂ। ਇੱਕ ਸੌ ਪੱਚੀ ਸਾਲ ਦੀ ਉਮਰ ਹੋਈ ਬਾਬਾ ਬੁੱਢਾ ਸਾਹਿਬ ਜੀ ਦੀ, ਔਰ ਇੱਕ ਸੌ ਪੱਚੀ ਸਾਲ ਦੀ ਉਮਰ ਦੇ ਵਿੱਚੋਂ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੀ ਸਿੱਖੀ ਨੂੰ ਕਮਾਇਆ, ਬਲਕਿ ਸਨ ਪੰਦਰਾਂ ਸੌ ਅਠਾਰਾਂ ਤੋਂ ਲੈ ਕੇ ਸੋਲਾਂ ਸੌ ਇਕੱਤੀ ਤੱਕ। ਸੋ ਜਿਸ ਅਸਥਾਨ ਤੇ ਆਪ ਹਾਜ਼ਰੀ ਭਰ ਰਹੇ ਹੋ, ਮੈਂ ਇਹਦੇ ਬਾਰੇ ਸੰਖੇਪ ਵਿੱਚ ਅਰਜ਼ ਕੀਤੀ ਹੈ। ਜਿਸ ਦਿਨ ਮਾਤਾ ਗੰਗਾ ਜੀ ਇਸ ਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਗਏ, ਉਸ ਦਿਨ ਤੋਂ ਇਸ ਦਿਨ ਦੀ ਬੜੀ ਇਤਿਹਾਸਕ ਮਹੱਤਤਾ ਵੱਧ ਗਈ। ਤੇ ਇਸ ਦਿਨ ਨੂੰ ਮੁੱਖ ਰੱਖਦਿਆਂ ਹਰ ਸਾਲ ਇੱਕੀ ਬਾਈ ਅੱਸੂ ਨੂੰ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਜਿਹੜਾ ਮਨਾਇਆ ਜਾਂਦਾ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਜਿਹੜੀ ਆ ਹਾਜ਼ਰੀ ਭਰਦੀ ਹੈ। ਦੀਵਾਨ ਸੱਜਦੇ ਨੇ, ਅੰਮ੍ਰਿਤ ਸੰਚਾਰ ਹੁੰਦਾ ਹੈ। ਔਰ ਨਾਲ ਹੀ ਮੈਂ ਬੇਨਤੀ ਕਰ ਦੇਵਾਂ, ਇਸ ਅਸਥਾਨ ਦੀ ਸੇਵਾ ਕਰਵਾਉਣ ਵਾਲੇ ਮਹਾਂਪੁਰਖ ਬਾਬਾ ਖੜਕ ਸਿੰਘ ਜੀ ਗੁਰਪੁਰ ਵਾਸੀ, ਉਹਨਾਂ ਨੇ ਇਸ ਸਥਾਨ ਤੇ ਜਿੱਥੇ ਗੁਰੂ ਘਰ ਦੀ ਇਮਾਰਤ ਸੁੰਦਰ ਬਣਵਾਈ, ਸਰੋਵਰ ਬਣਵਾਇਆ, ਲੰਗਰ ਹਾਲ ਬਣਵਾਇਆ, ਤੇ ਏਸ਼ੀਆ ਬੁੱਕ ਦੇ ਵਿੱਚ ਨਾਂ ਹੈ ਇੱਥੋਂ ਦੇ ਦੀਵਾਨ ਹਾਲ ਦਾ, ਜਿਸ ਦੇ ਅੰਦਰ ਕੋਈ ਪਿੱਲਰ ਨਹੀਂ ਹੈ। ਉਹਨਾਂ ਨੇ ਬੱਚਿਆਂ ਦੇ ਭਵਿੱਖ ਨੂੰ ਉਜਲਾ ਵੇਖਦਿਆਂ ਹੋਇਆਂ ਇਸ ਅਸਥਾਨ ਤੇ ਜਿਹੜਾ ਸੀ Baba Buddha public senior secondary school ਜਿਹੜਾ ਉਹਦੀ ਆਰੰਭਤਾ ਕੀਤੀ। ਅੱਜ ਸਾਡੇ ਕੋਲ ਇਸ ਸਥਾਨ ਤੇ Baba Buddha public senior secondary school ਔਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜਿਹੜੇ ਨੇ ਉਹ ਦੋ ਸਕੂਲ ਚੱਲ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੀ ਤਵੱਜੋ ਦਿੰਦਿਆਂ ਹੋਇਆਂ ਇਹਦੇ ਹੋਰ ਵਿਕਾਸ ਦੇ ਵਿੱਚ ਵਾਧਾ ਕੀਤਾ ਔਰ ਇਸ ਸਥਾਨ ਤੇ ਇੱਕ ਚੈਰੀਟੇਬਲ ਹਸਪੀਟਲ ਬਣਿਆ ਹੋਇਆ। ਵੱਖ-ਵੱਖ ਯਾਤਰੂਆਂ ਦੇ ਵੱਲੋਂ ਤਕਰੀਬਨ ਰੋਜ਼ਾਨਾ ਵੀਹ ਤੋਂ ਪੱਚੀ ਦੇ ਦਰਮਿਆਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਨੇ। ਉਹਨਾਂ ਦੇ ਵਾਸਤੇ ਇੱਕ ਵੱਖਰਾ ਕੰਪਲੈਕਸ ਬਣਿਆ ਹੋਇਆ ਹੈ। ਇਸੇ ਤਰ੍ਹਾਂ ਦੋ ਸਰਾਵਾਂ ਨੇ, ਮਾਤਾ ਗੰਗਾ ਜੀ ਔਰ ਮਾਤਾ ਮਰੋਆ ਜੀ। ਸੋ ਕਹਿਣ ਤੋਂ ਮੁਰਾਦ ਕਿ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ ਔਰ ਹਰ ਪ੍ਰਕਾਰ ਦੀ ਸਹੂਲਤ ਜਿਹੜੀ ਸੰਗਤ ਨੂੰ ਦਿੱਤੀ ਜਾਂਦੀ ਹੈ ਤੇ ਸੰਗਤ ਦੀ ਭਾਵਨਾ ਹੈ। ਕਈ ਵਾਰ ਸਾਡੇ ਕੁਝ ਪ੍ਰਚਾਰਕ ਵੀਰ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਬਾਬਾ ਬੁੱਢਾ ਸਾਹਿਬ ਦੇ ਦਰ ਤੋਂ ਇਕੱਲੇ ਪੁੱਤ ਹੀ ਮੰਗਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਗੁਰਮੁਖੋ, ਠੀਕ ਹਰ ਇੱਕ ਦੀ ਭਾਵਨਾ ਹੁੰਦੀ, ਪਰ ਸਾਡੇ ਕੋਲ ਬਹੁਤ ਸਾਰੇ ਸ਼ਰਧਾਵਾਨ ਇਹੋ ਜਿਹੇ ਵੀ ਆਉਂਦੇ ਨੇ ਜਿਹੜੇ ਆਣ ਕੇ ਕਹਿੰਦੇ ਨੇ ਜੀ ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦੇ ਹੋ, ਸਾਨੂੰ ਵੀ ਗੁਰੂ ਨਾਨਕ ਦੇ ਘਰ ਵਿੱਚੋਂ ਧੀ ਦੀ ਖੈਰ ਮਿਲ ਜਾਵੇ। ਸੋ ਇਸ ਤਰ੍ਹਾਂ ਜਿਹੜੀ ਜਿਹੜੀ ਕਿਸੇ ਦੀ ਕਾਮਨਾ ਹੁੰਦੀ ਆ, ਕੋਈ ਧੀ ਕੋਈ ਪੁੱਤ, ਨਾਲੇ ਗੁਰਮਤਿ ਦਾ ਸਿਧਾਂਤ ਵੀ ਇਹ ਮਾਣ ਮੰਗੂ ਤਾਣ ਮੰਗੂ ਧਨ ਲਖਮੀ ਸੁੱਤ ਦੇ, ਜੋ ਵੀ ਅਸੀਂ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਮੰਗਦੇ ਉਹ ਸਾਨੂੰ ਮਿਲਦਾ ਹੈ। ਤੇ ਸੰਗਤ ਦੀ ਭਾਵਨਾ ਜੁੜੀ ਹੋਈ ਹੈ। ਅੱਜ ਵੀ ਕੋਈ ਦਿਨ ਦਿਹਾੜਾ ਨਹੀਂ, ਤੁਸੀਂ ਜਦੋਂ ਬਾਹਰ ਦੇਖਦੇ ਹੋ ਕਿੰਨੀਆਂ ਗੱਡੀਆਂ ਮੋਟਰਾਂ ਖੜੀਆਂ ਨੇ, ਕਿੰਨੀ ਸੰਗਤ ਜਿਹੜੀ ਹਾਜ਼ਰੀ ਭਰ ਰਹੀ ਹੈ। ਸੰਗਤ ਦੀ ਇਹ ਭਾਵਨਾ ਬਣੀ ਹੋਈ ਹੈ। ਭਾਵੇਂ ਕਿ ਸੰਗਤਾਂ ਵਿਦੇਸ਼ ਵਿੱਚ ਬੈਠੀਆਂ ਕਈ ਵਾਰ ਬਾਹਰ ਤੋਂ ਵੀ ਫੋਨ ਆਉਂਦੇ ਨੇ ਜੀ ਅਸੀਂ ਪਹੁੰਚ ਨਹੀਂ ਸਕਦੇ ਭਾਈ ਸਾਹਿਬ ਸਾਡੇ ਵਾਸਤੇ ਅਰਦਾਸ ਕਰ ਦਿਓ, ਤੇ ਅਰਦਾਸ ਪ੍ਰਵਾਨ ਵੀ ਹੋ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਭਾਵਨਾ ਦੇ ਨਾਲ ਅਰਦਾਸ ਕਰਦੇ ਹਾਂ, ਊਡੇ ਊਡਾਵੇ ਸਹਿ ਕੋਸਾਂ ਤਿਸ ਪਾਛੇ ਬਚਰੇ ਸ਼ਰਿਆ, ਤਿਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ। ਸੋ ਇਸ ਤਰ੍ਹਾਂ ਮੈਂ ਵਿਚਾਰਾਂ ਨੂੰ ਸੰਕੋਚਦਿਆਂ ਹੋਇਆਂ ਫਿਰ ਇੱਕ ਵਾਰ bhullar T V ਦਾ ਸਮੁੱਚੀ ਟੀਮ ਦਾ ਜਿਹੜਾ ਉਹ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਇਸੇ ਹੀ ਤਰ੍ਹਾਂ ਹੋਰ ਵੀ ਗੁਰ ਅਸਥਾਨਾਂ ਤੇ ਜਿਹੜੇ ਨੇ ਆਪ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਵਾਉਂਦੇ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦੇ ਇਤਿਹਾਸ ਦੇ ਵਿੱਚ ਤੁਹਾਨੂੰ ਰੂਬਰੂ ਕਰਵਾਇਆ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਤੇ ਅਜਿਹੇ ਹੀ ਨਵੇਂ ਇਤਿਹਾਸਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਵਾਂਗੇ। ਤਦ ਤੱਕ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।